ਲੈ ਕੇ ਥਾਂ ਦੇ।
ਕੈਮਰਾ ਲਿਆ ਤਾਂ ਨਵਾਂ।
ਨਵਾਂ।
ਇਹੋ ਜਿਹਾ ਕੈਮਰਾ ਹੈ। ਇਹ ਤਾਂ ਭਾਈ ਜੋ
ਬੱਕਰੀ ਨੂੰ ਮਾਲ ਚ ਜਾਣ ਵਾਲੀ ਬੱਕਰੀ ਚਾਹੇ ਘਰੇ ਰੱਖ ਲੈ, ਚਾਹੇ ਮਾਲ ਚ ਛੱਡ ਦੇ, ਕੋਈ ਚੱਕਰ ਹੀ ਨਹੀਂ ਹੈ।
ਜਦੋਂ ਸਾਂਭ ਲਈ ਭਰ ਗਈ ਨਾ।
ਖੜ ਜਾ।
ਇੱਕ ਮਿੰਟ।
ਤੂੰ ਐਂ ਤਾਂ ਹੁਣ ਇੰਨੀਆਂ ਬੱਕਰੀਆਂ ਲੈ ਲਾ।
ਲੈ ਲਈ ਕੁੜੀਏ,
ਜਿਹੜਾ ਹੁਣ ਰਾਤ ਹੀ
ਚੱਲ ਤੂੰ ਮਾਰ ਤਾਂ ਫਾਲੂ।
ਨਹੀਂ ਬਣਦੀ, ਮੈਨੂੰ ਪਤਾ ਹੈ।
ਉਹ ਲੈ ਲੈ ਬਾਈ। 16,500 ਰੁਪਿਆ, 17 ਦੀ ਬੱਕਰੀ ਹੋ ਗਈ।
ਹਾਂ, ਠੀਕ ਆ ਯਾਰ, ਉਹ ਦੇ ਦੇ, ਠੀਕ ਆ ਯਾਰ, ਦੇ ਦੇ ਯਾਰ, ਦੇ ਦੇ ਯਾਰ ਇਹਨੂੰ ਬੱਕਰੀ ਦੇ ਦੇ, ਤੂੰ ਬੱਕਰੀ ਦੇ ਦੇ, ਠੀਕ ਆ। ਦੇ ਦੇ, ਵਿਚਾਰਿਆਂ ਨੇ ਮਸਾਂ ਲੈਣੀ ਆ ਯਾਰ।
ਧੱਕਾ ਫਿਰ ਤੇਰਾ ਵੀ।
ਦੇ ਦੇ ਯਾਰ, ਉਹ ਕਿਹੜਾ ਵਿਚਾਰੇ ਵਾਲੇ ਹੋ ਆ। ਆਹ ਬੱਕਰੀ।
ਅੱਛੀ ਗੱਲ ਕਹੀ ਆ ਯਾਰ।
ਨਹੀਂ, ਠੀਕ ਜੀ, ਇਹ ਤਾਂ
17,000 ਤਾਂ ਲੋਟ।
ਅਸੀਂ ਤਾਂ ਉਹਨਾਂ ਨੂੰ ਮਸਾਂ ਬਣਾਇਆ।
ਉਹ ਕਰਦੇ ਹਾਂ ਹੁਣ।
ਤੇਰਾ 13,000 ਰੁਪਏ ਬੱਕਰੇ ਲੱਗਿਆ ਹੋਇਆ ਆ।
14 ਲਵਾਦਾ ਸੀ ਨਾ।
ਨਾ ਮੈਂ ਤੇਰਾ ਨਾ ਬਾਅਦ ਝੂਠ ਨਹੀਂ ਬੋਲਣਾ।
ਨਾ ਤੂੰ ਕਿਹਾ ਨਹੀਂ, ਕਹਿੰਦਾ ਇੱਕ ਸੱਟ
ਉਹ ਨਹੀਂ, ਜੋ ਉਹ ਮੰਨੇ ਨਹੀਂ।
ਫਿਰ 15 ਦੀ ਬੱਕਰੀ ਆ।
ਕਿਹੜੀ?
ਹਾਂ।
ਤੇਰਾ ਉਹ ਰੱਖ 2000 ਵਿੱਚ ਪਾ ਕੇ ਹੋਰ।
15 ਹੋ ਗਈ।
ਲੱਖ ਦੀ ਹੈ।
15 ਦੀ ਦੇ ਦੀ ਬੱਕਰੀ।
ਕਿਆ ਦਾ ਖੁਸ਼ ਹੋ ਕੇ ਦੇਣੇ ਦੇ ਨਹੀਂ ਨਾ ਹੀ ਯਾਰ, ਇਹਦਾ ਮੁਫਤ ਹੈ ਯਾਰ।
ਓਏ ਭਾਈ, 4000 ਰੁਪਏ ਲਊਂਗਾ।
ਕਿਆ ਤਾਂ ਨਹੀਂ ਦਿੰਦੇ ਹੈਗੇ ਬਾਈ ਇਹ।
500 ਰੁਪਏ ਮੇਰਾ ਉੱਪਰ ਹੀ ਆ ਜਾਏਗਾ ਖਰਚਾ।
ਖਰਚੇ ਨੂੰ ਨਹੀਂ ਆਊ।
ਹਾਂ, ਦੋਨਾਂ ਨੂੰ ਹੀ ਆਊਗਾ ਖਰਚਾ ਤਾਂ। ਚਲ ਕੋਈ ਮਕਾ ਦੇ। ਬੋਲ।
100 200 ਰੁਪਏ
ਬਸ ਫੇਰ।
100 200 ਹੋਰ ਲੈ।
ਮੈਂ ਦੇਖ ਲੈ ਚਾਚੇ, ਤੈਨੂੰ ਸੂਟ ਦੇ ਇੰਨੇ ਕੀ ਦੂਈ ਹੈ ਇਹ, ਕਿੰਨਾ ਘੋਨੀ ਬੱਕਰੀ ਆ।
100 200 ਲੈ ਲੈ। ਉਹ ਦੇਖ ਲਈ ਘੋਨੀ ਬੱਕਰੀ ਆ, ਦੇਸੀ ਹੋਰ ਮੈਂ ਕਰੀ ਜਾਂਦਾਗਾ।
ਬੱਕਰੀਆਂ ਵਧੀਆ, ਦੇਖੀ ਜਾਂਦਾ ਕੀ ਬਣਦਾ।
ਹਾਂ, ਐਡਾ ਲੋਹਾ ਹੈਗਾ ਇਸਦਾ।
ਬੱਕਰਾ ਕਹਾਂ ਹੈ?
ਬੱਕਰਾ ਤਾਂ ਉਹ
ਬੱਕਰਾ ਵੇਚੇ ਨਾ ਵੇਚੇ, ਇਹਦਾ ਬੱਕਰਾ ਯਾਰ, ਕੋਈ ਮਰਜ਼ੀ ਕਰੇ ਯਾਰ, ਆਪਾਂ ਨੂੰ ਕੀ ਦਿੱਕਤ ਯਾਰ।
ਅੱਠ ਦੰਦ ਬੱਕਰਾ।
ਤੂੰ ਦੇਖ ਲੈ।
6 ਦੰਦ, 6 ਮਸਾਂ ਹੋਇਆ।
ਛੇ ਹੋਇਆ ਯਾਰ, ਰਾਹ ਖੜਾ ਗਾ ਇੰਨੇ ਬੰਦੇ ਲੈ।
ਪਾਲੀ ਹੈਗੇ, ਅੱਠ ਦੰਦ ਹੋ ਗਏ।
ਪਾਲੀ ਫਿਰ ਤੂੰ ਕੱਚਾ ਹੈ।
ਫਿਰ ਇਹਦੇ ਨੂੰ ਹੁਣ ਭਾਵੇਂ ਦੁੱਗਣਾ ਉਹ, ਇਹ ਲੰਮੀ ਵੀ ਕਿੰਨੀ ਕੁ ਇੰਨੀ ਪੱਠ, ਕੱਦ ਵੀ ਦੇ ਕਿੱਡਾ ਕੁ ਹੈ, ਬਾਕੀ ਆ ਕੱਦ ਵੀ।
ਭਾਈ ਜੇ ਕੁਝ ਕਹਿੰਦਾ ਦੋਨੇ ਤਾਂ ਦੋਨੇ ਘਰ ਮੰਨੋਗੇ?
ਅਸੀਂ ਤਾਂ ਕਹੇ ਤਾਂ ਕਿਵੇਂ ਕਰਦੇ ਵੀ।
ਬੋਲੋ। ਹਾਂ ਵੀ।
ਅੱਜ ਦੀ ਮੈਂ 4000 ਰੁਪਏ 100।
ਉਹ ਛੱਡ ਦੂੰ, ਕੁਛ ਕਰੀਏ ਤਾਂ ਮੰਨੇਗਾ ਗੱਲ ਕਿ ਨਹੀਂ ਮੰਨਦਾ?
ਦੇਖ ਲੈ ਤੂੰ ਰਿਹਾ ਮਿੱਠੂ ਦਾ, ਦੇਖ ਲੈ ਮਿੱਠੂ।
ਬਾਈ ਲੈ ਲਈ ਬਈ ਯਾਰ।
ਸਾਈ ਫੜਾ। ਸਾਈ ਕੱਢ ਯਾਰ।
ਲੈ ਲਈਏ, ਹਟ ਜਾ ਹੁਣ ਬਾਈ, ਇੱਕ ਮਿੰਟ ਖਾਣਾ ਲੈ ਲਈਏ।
ਹਾਂ।
ਪੁੱਛਣਾ ਵੀ ਮੈਂ ਕਰ ਲਿਆ ਯਾਰ, ਨਹੀਂ ਫਿਰ ਇਹ ਤਾਂ ਨਹੀਂ ਬੱਕਰੀ ਜੀ ਵੇਚ ਲੂ ਯਾਰ, ਨਹੀਂ ਮੈਨੂੰ ਇਹ ਤੋਂ ਲਾਉਣੇ ਪੈਣਗੇ ਹੁਣ ਤੇਰੇ।
ਦੂਰੋਂ ਆਉਂਦਾ ਵੀ ਵਿਚਾਰਾ ਫਿਰ।
ਉਹ ਦੂਰ ਹੈ, ਇਹਨੂੰ ਵੀ ਕਰਾਇਆ ਪਤਾ ਇਹਨੂੰ ਵੀ ਪਊ ਯਾਰ।
ਉਹ ਐ ਨਹੀਂ ਗੱਲ ਕਰਦੇ।
ਲਓ ਬਈ, ਸੌਦਾ ਵਿੱਚ ਬੱਕਰੀ ਪਿੱਛੇ ਬੱਕਰਾ, ਬੱਕਰੀ ਪਿੱਛੇ ਬੱਕਰਾ ਦਾ ਸੌਦਾ ਗਾ, ਬੱਕਰੀ ਪਿੱਛੇ ਬੱਕਰਾ ਭਰਾਵੋ।
ਬਈ ਨਾ ਵੀ।
ਅਲਟਾ ਪਲਟਾ ਹੋ ਰਿਹਾ, ਅਲਟਾ ਪਲਟਾ।
ਕੋਈ ਜ਼ਬਾਨ ਨਹੀਂ ਹੁੰਦੀ ਯਾਰ।
ਨਹੀਂ, ਖੜ ਜਾ, ਸਾਈ ਬਣਾ।
ਅਲਟਾ ਪਲਟਾ।
ਬਾਬੇ ਬਾਬਾ ਪਤਾ ਨਹੀਂ 2500 ਰੁਪਏ ਨਾਲ ਮਿਲੂਗਾ।
ਧਨੌਲੇ ਦੀ ਮੰਡੀ ਤੇ।
ਚੱਲ ਫੜਾ ਗੱਲ, ਲੈ ਉਹ ਬੱਕਰਾ ਖੋਲ ਕੇ।
ਲਓ ਜੀ।
ਠੀਕ ਆ।
ਉਹ ਬਾਗੀ ਬੱਕਰੀ।
ਹੁਣ ਬੋਲ ਤੇ ਬਹੁਤ ਹੁਣ ਬੋਲੀ ਨਾ, ਹੁਣ ਬੋਲੀ ਨਾ, ਬੋਲੀ ਨਾ, ਕਹਣਾ ਬੋਲੀ ਹੁਣ।
ਬਸ।
ਹਾਂ, ਬੋਲੀ ਨਾ।
ਨਹੀਂ ਬੋਲਦਾ, ਲੈ ਜਾਓ।
ਚਲੋ ਬੱਕਰਾ ਲੈ ਬਾਈ।
ਲੈ ਜਾਓ, ਉਹ ਬੱਕਰਾ ਖੋਲ ਲਿਆ।
ਇਹ ਲਿਖਾਈ ਕਰਾਓ।
ਚੱਲ ਖਾਈ ਜਾ।
ਨਹੀਂ, ਬੱਚੇ ਬਣਾਓ ਯਾਰ।
सौदा देखो, बंदा क्या कहता है, मानता है को नहीं मानता।
2500 ਦਾ ਮਸਲਾ ਮੰਨਿਆ ਯਾਰ।
ਰਹਿਣ ਦੇ, ਆਪਾਂ ਨੂੰ ਕੋਣ ਵੇਚਦੇ ਆ ਉਹ ਬੱਕਰਾ।
ਤੇ ਘਾਟਾ ਪੈਂਦਾ ਚਲੋ ਫਿਰ ਰਹਿਣ ਦੋ, ਰਹਿਣ ਦੇ, ਕਹਿੰਦੇ ਘਾਟਾ ਪੈਂਦਾ ਬਾਈ।
ਮੈਂ ਵੀ ਕਹਿੰਦਾ ਰਹਿਣ ਦੇ।
ਰਹਿਣ ਦੇ ਫਿਰ, ਛੱਡੋ ਇਹ ਜੋ ਮੰਨਦਾ ਨਹੀਂ।
ਬੱਕਰੀ ਪਿੱਛੇ ਬੱਕਰਾ। ਆ ਕਾਲੀ ਬੱਕਰੀ ਆ ਗਈ, ਇਹਦੇ ਪਿੱਛੇ ਸੀਗਾ ਬੱਕਰਾ, ਤੁਹਾਨੂੰ ਦਿਖਾਵਾਂਗੇ ਬੱਕਰਾ ਵੀ।
ਕਹਾਂ ਚਾਚਾ?
ਇਹ ਮੰਨਦਾ ਨਹੀਂ ਬਾਈ।
ਮਾਨਤਾ ਨਹੀਂ।
ਬੱਕਰਾ ਦਾ ਭਾਈ ਆਪਾਂ ਜੋੜਦੇ ਰਹਾਂਗੇ।
ਰਵਾਨੀ ਮਾਨਤਾ ਨਹੀਂ।
25 ਹੈ, ਚਾਰ ਮੰਗੇ, 2500 ਦੇ ਅੱਧ ਤੋਂ ਵੀ ਲਗਾਤਾ, ਹੁਣ ਹੋਰ ਦੱਸ।
ਆ ਬੱਕਰੀ ਦਾ।
ਕੋਨੀ ਦਾ।
ਕਿਹੜੇ ਪੀਲਾ ਤੇ 2500 ਨਾਲ ਦਿੰਦੇ ਆਗੇ।
ਬੱਕਰਾ ਹੀ ਸਾਡੇ ਕੋਲ ਵੱਡਾ।
ਬੱਕਰਾ ਗਾ, ਬੱਕਰੇ ਪਿੱਛੇ ਬੱਕਰੀ ਚਾ 2500 ਰੁਪਿਆ ਨਾਲ ਆ।
ਇਹ ਨਹੀਂ ਖਰਚੇ ਹੋਣਗੇ।
ਖਰਚਾ ਤਾਂ ਯਾਰ ਇਹਨਾਂ ਨੂੰ ਵੀ
ਉਹ ਯਾਰ ਖਰਚੇ ਪਰਚੇ ਨਾਲ ਤਾਂ ਨਾ ਤਾਂ ਮਾਲ ਚੱਲੇ ਜਿਹੜੇ ਨੇ ਪਾਲਣਾ ਹੁੰਦਾ।
ਠੀਕ ਹੈ ਗੱਲ।
ਖਰਚੇ ਹਾਂ, ਉਹਨਾਂ ਮਹਿੰਗੀ ਹੋਵੇ ਨਾ ਸਸਤੀ।
ਇਹ ਤਾਂ ਦੋ ਹੀ ਕਹਿੰਦੇ ਸੀ ਯਾਰ।
ਉਹ ਵੀ ਅਣਜਾਣ ਬੰਦਾ ਚਾਚਾ, ਅਣਜਾਣ ਬੰਦਾ ਪਹਿਲੀ ਬੱਕਰੀ ਲੈਂਦਾ ਗਾ, ਭਾਵੇਂ ਨਾ ਕੀ ਹੋ ਜਾਊਗਾ, ਇਹਨੂੰ ਪੈਸੇ ਫੜਾ।
और 10 दिन में सूखे या 17-18।
ਓਏ ਅਸੀਂ ਕਿਹੜਾ ਵੇਚਣੀ ਆ?
मैं भी बेचूंगा।
ਚੱਲ ਕੋਈ ਛੱਡੋ, ਚਲੋ ਬਾਹਰੋਂ ਗੱਡੀ ਦੀ ਗੱਡੀ ਦਾ ਸੈਲਫ ਦੇਊਗੀ।
ਮੰਡੀ ਤੇ ਆਪਣਾ ਉਹਦੇ ਬੱਕਰੀਆਂ ਆਈ
ਲਓ ਬਈ, ਬੱਕਰੀ ਪਿੱਛੇ ਬੱਕਰਾ ਦੇਖੀ ਜਾਂਦੀ ਹੈ।
3500 का दी।
ਠੀਕ ਆ, ਹਾਂ ਆਥਣੇ।
ਇਹ ਨਹੀਂ ਕਹਿੰਦਾ ਬਹੁਤ ਆ ਦੇ।
ਉਹ ਠੀਕ ਆ, ਫੜਾਓ।
ਇਹਦੇ ਕੋਲੇ ਵੀ ਬੱਕਰੀਆਂ ਨੇ ਕਹਿੰਦੇ ਨਹੀਂ।
ਚਲੋ ਵੀ ਕਿੱਥੇ ਇਹ?
ਲਓ ਬਈ, ਕੰਮ ਖਤਮ।
10 दिन में बकरी सूख जाएगी। 17 17 दी 18 दी बकरी बेचूंगा।
ਕੰਨੇ ਦਾ ਬਿੱਲ ਆ ਯਾਰ।
ਤਿੰਨ ਨਾਲ ਹੋਊ ਕੰਮ।
ਕਿਆ ਰਾਇ ਕਰ ਲੂੰਗਾ?
200 ਤਾਂ ਕਹਿਤਾ ਮੈਂ।
3000 ਰੁਪਏ ਦਾ ਕੰਮ ਹੋਊਗਾ ਬਈ, 3000 ਰੁਪਏ ਨਾਲ ਦੇਣਾ ਪਊਗਾ।
200 ਤਾਂ ਮੈਂ ਕਹਿਤਾ।
ਨਹੀਂ ਜੇ 8 ਦਾ ਬੱਕਰਾ ਵੇਚ ਲਓ।
ਤਿੰਨ ਨਾਲ ਕੰਮ ਹੋਊਗਾ।
300 ਦਾ ਫਰਕ ਹੈਗਾ ਯਾਰ।
ਲੈਣ ਦੇ।
300 ਦਾ ਹੀ।
ਨੇੜੇ ਹੀ ਆ ਕੰਮ।
ਨਹੀਂ ਲੈਣ ਨਹੀਂ, ਮਰਜ਼ੀ ਨਾਲ।
ਹਾਂ, ਹੁਣ ਉਹਨਾਂ ਦੀ ਮਰਜ਼ੀ ਆ, ਹੁਣ ਅਗਲੇ ਨੂੰ ਤਾਂ ਉਹ ਕਰੀ ਜਾਣਾ ਆਪਾਂ ਨੇ।
ਉਹ ਵਗ ਤਾਂ।
ਆਪਾਂ ਬਈ ਧੱਕਾ ਲਾਈਏ ਤਾਂ।